ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਗਿਆ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਤੇ ਨੀਰਾ ਚਾਰਾ ਆਪਾਂ ਪਾਤਾ। ਅੱਜ ਜਸ਼ਨ ਦੇ ਡੈਡੀ ਫ੍ਰੀ ਹੈ ਨਹੀਂ ਸੀ, ਮੈਂ ਤੇ ਮੰਮੀ ਨੇ ਪਾਇਆ ਨੀਰਾ ਚਾਰਾ। ਗੋਹਾ ਕੂੜਾ ਸਿੱਟਿਆ ਆਈਆਂ, ਪੱਥੇ ਆਏ ਤੇ ਫਿਰ ਮੈਂ ਇੱਧਰ ਆ ਕੇ ਭਾਂਡੇ ਢੀਂਡੇ ਚੱਕੇ ਤੇ ਹੁਣ ਆਪਾਂ ਲੱਗ ਗਏ ਹਾਂ ਸਬਜ਼ੀ ਦੀ ਚੀਰਾ ਚਰਾਈ ਕਰਨ। ਸਬਜ਼ੀ ਦੀ ਵੀ ਲਸਣ ਗੰਢਾ ਹੀ ਛਿੱਲਿਆ ਜਾਊਗਾ। ਫਿਰ ਮੈਂ ਚਾਹ ਕਰਦੀ ਹਾਂ ਕਿਉਂਕਿ ਅੱਜ ਆਪਣੇ ਮਿਸਤਰੀ ਅੰਕਲ ਆਏ ਨੇ ਤੇ ਤਾਂ ਹਾਂ ਬੁਰਜੀਆਂ ਵਰਜੀਆਂ ਜਿਹੜੀਆਂ ਕੱਢਣੀਆਂ ਸੀ ਕੱਢਤੀਆਂ ਤੇ ਉਹ ਕੰਧ ਜੀ ਆਪਣੇ ਥੋੜ੍ਹਾ ਥਾਂ ਪਿਆ ਸੀ ਆਪਣਾ ਪਰੇ ਤੇ ਉਹ ਕੰਧ ਨੂੰ ਵਧਾ ਰਹੇ ਆ ਥੋੜ੍ਹਾ ਜਿਹਾ ਤੇ ਜਿਹੜੀ ਪਹਿਲਾਂ ਵਾਲੀ ਕੰਧ ਸੀ ਉਹ ਢਾਹ ਤੀ। ਇਹ ਤੋਂ ਬਾਅਦ ਮੈਨੂੰ ਲੱਗਦਾ ਵੀ ਤਿੰਨ ਕਰਮਾਂ ਵਾਂਗੂ ਵੱਧ ਗਿਆ ਜਸ਼ਨ ਹੈਂ, ਤਿੰਨ ਚਾਰ ਕਰਮਾਂ ਥਾਂ ਹੋਰ
ਮੰਜੇ ਤੋਂ ਵੱਧ ਵੱਧ ਗਿਆ।
ਹਾਂ, ਜ਼ਿਆਦੇ ਹੈ। ਤੇ ਕੰਧ ਉੱਧਰਲੇ ਪਾਸੇ ਉੱਧਰ ਨੂੰ ਕਰਤੀ। ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਅੰਕਲ ਘਰੇ ਜਾ ਵੜੇ ਨਾ, ਫੇਰ ਤੁਹਾਨੂੰ ਸਮਾਰ ਕੇ ਦਿਖਾਉਂਗੇ। ਤੇ ਕੇਰਾ ਮੈਂ ਮੈਂ ਕਿਹਾ ਚੱਲ ਲਸਣ ਗੰਢਾ ਛਿੱਲ ਲਾ, ਫਿਰ ਮੈਂ ਚਾਹ ਕਰਦੀ ਹਾਂ। ਜਸ਼ਨ ਦੇ ਡੈਡੀ ਨੇ ਆਰਡਰ ਲਾਤਾ, ਕਹਿੰਦੇ ਜਸ਼ਨ ਤੇਰੀ ਮੰਮੀ ਨੂੰ ਕਹਿੰਦੇ ਚਾਹ ਕਰ ਦੋ, ਤੇ ਆਪਾਂ ਕਰਦੇ ਹਾਂ ਚਾਹ। ਤੇ ਅੱਜ ਆਪਣੇ ਜਿਹੜੇ ਕਿ ਸੋਨੀ ਬਾਂਸਲ ਆਂਟੀ ਆ, ਉਹਨਾਂ ਦਾ ਫੋਨ ਆਇਆ ਤੇ ਮੈਨੂੰ ਆਂਟੀ ਕਹਿੰਦੇ, ਲਖਵੀਰ ਪੁੱਤ ਮੈਨੂੰ ਤਾਂ ਤੂੰ ਭੁੱਲ ਭੱਲ ਗਈ। ਨਾ ਨਾ ਆਂਟੀ, ਭੁੱਲਦੇ ਭੱਲਦੇ ਨਹੀਂ ਹੁੰਦੇ ਆਪਾਂ। ਜਿਹੜਾ ਇੱਕ ਵਾਰੀ ਆ ਜਾਂਦਾ ਨਾ ਦਿਲ 'ਚ ਉਤਰ ਜੇ, ਫਿਰ ਉਹਨੂੰ ਭੁੱਲਦੇ ਨਹੀਂ ਹੁੰਦੇ ਅਸੀਂ। ਬਾਕੀ ਗੱਲਾਂ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ, ਮੱਤ ਦਿੰਦੇ ਹੋ ਹੈ ਨਾ, ਉਹ ਚੀਜ਼ ਵਧੀਆ ਲੱਗਦੀ ਹੈ। ਜਿਵੇਂ ਆਪਣੇ ਵੱਡੇ ਬਜ਼ੁਰਗ ਆਪਾਂ ਨੂੰ ਕੋਈ ਸਿੱਖਿਆ ਦਿੰਦੇ ਆ, ਮੱਤ ਦਿੰਦੇ ਆ, ਤਾਂ ਮੈਨੂੰ ਉਹ ਚੀਜ਼ਾਂ ਵਧੀਆ ਲੱਗਦੀਆਂ ਅਤੇ ਆਪਾਂ ਭੁੱਲਦੇ ਨਹੀਂ ਹੁੰਦੇ। ਫਿਰ ਆਪਾਂ ਚਾਹ ਕਰਦੇ ਹਾਂ। ਅਤੇ ਆਂਟੀ ਆਏ ਕਹਿੰਦੇ ਸੀਗੇ, ਕਹਿੰਦੇ ਵੀ ਕਿਹੜੀ ਸਾਈਡ ਬਾਥਰੂਮ ਪਾਇਆ, ਕਹਿੰਦੇ ਵੀ ਮੈਨੂੰ ਕਲੀਅਰ ਨਾ ਪਤਾ ਜਿਹਾ ਨਹੀਂ ਲੱਗਿਆ ਵੀ ਆਪਾਂ। ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਮਿੰਟ ਰੁਕੋ। ਇਹ ਆਂਟੀ ਆਪਾਂ ਇੱਧਰਲੀ ਸਾਈਡ ਪਾਇਆ ਜੀ। ਆਹ ਦੇਖੋ ਇੱਧਰਲੇ ਪਾਸੇ, ਇੱਧਰ ਆਪਣਾ ਹੈਗਾ ਕਮਰਾ, ਇਹ ਆਪਣਾ ਕਮਰਾ ਇੱਧਰ, ਇਹ ਇੱਧਰ ਤੇ ਇਹ ਵਾਲਾ ਆਪਣਾ ਕਮਰਾ ਤੇ ਆਹ ਇੰਨਾ ਥਾਂ ਛੱਡਤਾ ਆਪਾਂ ਇੱਥੇ। ਆਪਾਂ ਗਾਂਹ ਨੂੰ ਨਹੀਂ ਤਾਂ ਅਗਲੇ ਅਗਲੇ ਸਾਲ ਨਹੀਂ ਤਾਂ ਗਾਂਹ ਵਾਲੇ ਦੋ ਦੋ ਤਿੰਨ ਸਾਲਾਂ ਨੂੰ ਇੱਥੇ ਕਮਰਾ ਪਾਉਣਾ। ਤੇ ਇੱਧਰ ਆਪਣੇ ਆਹ ਬਾਥਰੂਮ ਆ ਗਿਆ ਆਪਣੇ ਇੱਧਰਲੇ ਪਾਸੇ। ਤੇ ਇੱਧਰ ਉਹ ਚੱਲੀ ਜਾਂਦਾ ਕੰਮ ਜਿੱਥੇ ਜਸ਼ਨਾ ਖੜ੍ਹਾ ਤੇ ਉਨੀ ਕੁ ਕੰਧ ਆ ਜਿਹੜੀ ਕਿ ਪਰੇ ਨੂੰ ਕਰਤੀ ਵੀ ਹੋਰ ਥਾਂ ਖੁੱਲ੍ਹ ਜੂ। ਕਹਿੰਦੇ ਇੱਥੇ ਵੀ ਸੰਦ ਆਪਣੇ, ਜਿਵੇਂ ਮਸ਼ੀਨ ਆਪਣੀ ਇੱਥੇ ਖੜ੍ਹਾ ਦਿਆ ਕਰਾਂਗੇ ਜਿਹੜੀ ਕਣਕ ਬੀਜਣ ਵਾਲੀ ਹੈ। ਤੇ ਇੱਧਰ ਆਪਣੇ ਆਂਟੀ ਇਹ ਆਪਣੇ ਇੱਧਰਲੇ ਪਾਸੇ ਚਾਦਰਾਂ ਪਾਈਆਂ। ਆਂਟੀ ਕਹਿੰਦੇ ਬਹੁਤ ਹੀ ਜ਼ਿਆਦਾ ਸੁੱਖ ਹੋ ਗਿਆ, ਕਹਿੰਦੇ ਆਹ ਵਧੀਆ ਕੰਮ ਕਰਿਆ ਜਿਹੜੀਆਂ ਇੱਧਰ ਤੁਸੀਂ ਸ਼ਟਰ ਪਾ ਲਏ, ਚਾਦਰਾਂ ਪਾ ਲਈਆਂ। ਤੇ ਲਓ ਜੀ, ਹੁਣ ਤਾਂ ਆਂਟੀ ਨੂੰ ਪਤਾ ਲੱਗ ਗਿਆ ਹੋਣਾ। ਤੇ ਅੱਜ ਆਪਣੇ ਆਪਣੇ ਸਾਡੇ ਪਿੰਡ ਚੋਂ ਹੀ ਗਿੱਲਾਂ ਦੇ ਘਰਾਂ ਦੇ ਵਿੱਚੋਂ ਭੈਣਾਂ ਆਪਣੇ ਬਲੌਗ ਦੇਖਦੀਆਂ, ਅਤੇ ਉਹਨਾਂ ਦਾ ਡੈਡੀ ਕੋਲੇ ਫੋਨ ਆਇਆ, ਕਹਿੰਦੇ ਵੀ ਜਿਹੜਾ ਤੁਹਾਡੇ ਸੈਲਫ ਵੀ ਬਾਹਰਲੀ ਰਸੋਈ 'ਤੇ ਸੈਲਫ 'ਤੇ ਪੱਥਰ ਪਾਇਆ ਹੋਇਆ, ਕਹਿੰਦੇ ਵੀ ਕਿੱਥੋਂ ਲਿਆਂਦਾ ਅਤੇ ਕਿੰਨੇ ਦਾ ਆਇਆ, ਸਾਰਾ ਪੁੱਛਿਆ ਉਹਨਾਂ ਨੇ। ਅਤੇ ਡੈਡੀ ਕਹਿੰਦੇ ਇਹਨਾਂ ਨੂੰ ਕੀ ਪਤਾ ਲੱਗ ਗਿਆ। ਫਿਰ ਫਿਰ ਹਾਂ ਡੈਡੀ ਕਰਦੇ। ਅਤੇ ਫਿਰ ਉਹਨਾਂ ਨੇ ਸਾਰਾ ਫਿਰ ਮੈਂ ਦੱਸਿਆ ਵੀ ਮੈਂ ਕਿਹਾ ਉਹ ਆਪਣੇ ਬਲੌਗ ਦੇਖਦੇ ਆ, ਅਤੇ ਫਿਰ ਫੋਟੋਆਂ ਫੋਟੋਆਂ ਖਿੱਚ ਕੇ ਪਾਈਆਂ ਕਿੱਥੋਂ ਲਿਆਂਦਾ। ਫਿਰ ਡੈਡੀ ਨੇ ਸਾਰਾ ਐਡਰੈਸ ਦਿੱਤਾ, ਕਹਿੰਦੇ ਅਸੀਂ ਵੀ ਰਸੋਈ 'ਚ ਪਾਉਣਾ। ਅਤੇ ਲਓ ਜੀ, ਇੰਨਾ ਮਸ਼ਹੂਰ ਹੋ ਗਿਆ ਆਪਣਾ ਪੱਥਰ। ਚਲੋ ਜੀ, ਆਪਾਂ ਧਰ ਲਈਏ ਚਾਹ। ਲਓ ਭਾਈ, ਸਬਜ਼ੀ ਆਪਾਂ ਧਰਤੀ। ਅਤੇ ਆਪਣੇ ਕਈ ਭੈਣਾਂ ਦੇ ਕਮੈਂਟ ਆਏ, ਕਹਿੰਦੇ ਦੀਦੀ ਇਹਦੇ ਦਾ ਵੀ ਪਰਦਾ ਲਾ ਲਓ ਇੱਥੇ, ਅਤੇ ਕਹਿੰਦੇ ਵੀ ਫਿਰ ਐਂ ਵੀ ਸਮਾਨ ਜਿਹਾ ਪਿਆ ਹੋਣਾ, ਜਿਵੇਂ ਜ਼ਿਆਦਾ ਕਿੰਨਾ ਸਮਾਨ ਜਿਹਾ ਪਿਆ ਭੈੜਾ ਲੱਗਦਾ ਨਾ। ਅਤੇ ਕੋਈ ਨਹੀਂ, ਆਪਾਂ ਪਰਦਾ ਵੀ ਲਾ ਲਾਂਗੇ, ਅਤੇ ਆਪਾਂ ਇਹਦੇ 'ਤੇ ਜ਼ਿਆਦਾ ਸਮਾਨ ਨਹੀਂ ਰੱਖਿਆ ਕਰਦੇ, ਬਸ ਦੋ ਦੋ ਤਿੰਨ ਚੀਜ਼ਾਂ ਹੀ ਰੱਖਿਆ ਕਰਾਂਗੇ। ਸਮਾਨ ਆਪਾਂ ਇਹ ਰਸੋਈ ਦੇ ਵਿੱਚ ਹੀ ਧਰ ਦਿਆ ਕਰਾਂਗੇ, ਕਿਉਂਕਿ ਰਸੋਈ ਅੱਗੇ ਬੰਸਰਾ ਆਂਟੀ ਦੇ ਆਖਣ ਨੂੰ, ਬੰਸਰਾ ਆਂਟੀ ਦੇ ਕਹਿੰਦੇ ਕੋਲੇ ਤਾਂ ਹੈਗੀ, ਉੱਥੋਂ ਚੱਕ ਲਿਆ ਕਰੋ ਹੈ ਨਾ। ਇੱਥੇ ਵੀ ਚਲੋ ਵੀ ਸਾਹਮਣੇ ਅਗਲੇ ਨੂੰ ਦਿਖਦਾ ਤਾਂ ਵੀ ਭੈੜਾ ਜਿਹਾ ਨਹੀਂ ਲੱਗਦਾ ਹੈ ਨਾ। ਜੇ ਸਮਾਨ ਥੋੜ੍ਹਾ ਹੋਵੇ ਤਾਂ ਆਪਾਂ ਇੱਥੇ ਸਮਾਨ ਹੈ ਕਿ ਜਿਹੜਾ ਥੋੜ੍ਹਾ ਹੀ ਰੱਖਿਆ ਕਰਾਂਗੇ, ਦੋ ਚਾਰ ਚੀਜ਼ਾਂ ਜਿਵੇਂ ਹੀ ਰੱਖਿਆ ਕਰਾਂਗੇ। ਅਤੇ ਕੱਪੜੇ ਕੁੱਪੜੇ ਹਜੇ ਗਿੱਲੇ ਸਿੱਲੇ ਜਿਹੇ ਪਏ ਆ ਜੀ, ਦੇਖਦੀ ਹਾਂ, ਸਲਾਹ ਕਰਦੀ ਸੀ, ਮੈਂ ਕਿਹਾ ਹੁਣੀ ਲਾਹ ਦਿੰਦੀ ਹਾਂ, ਲਾਹ ਕੇ ਧਰ ਦਿੰਦੀ ਹਾਂ ਅੰਦਰ, ਉਹਨੇ ਦਾਲ ਸਬਜ਼ੀ ਬਣਦੀ ਹੈ। ਅਤੇ ਕਿਰਾ ਦੇਖਦੇ ਛਟੀਆਂ ਛੁਟੀਆਂ ਵੀ ਲੈ ਕੇ ਆਉਣੀਆਂ, ਕਿਰਾ ਛਟੀਆਂ ਵੀ ਲਿਆ ਅੱਗੇ। ਅਤੇ ਆਪਣੇ ਰਮਨਦੀਪ ਜਿਹੜੇ ਹੈਗੇ ਆ ਭੈਣ ਚਹਿਲ ਬਲੋਗ ਵਾਲੇ, ਉਹ ਆਖਦੇ ਦੀਦੀ ਤੁਸੀਂ ਚੁੰਨੀ ਦਾ ਖੜਾ ਨਾ ਛੱਡਿਓ। ਚੁੰਨੀ ਆਏ ਆ ਭੈਣ, ਮੇਰਾ ਨਾ ਸ਼ਾਲ ਆ ਜਿਹੜਾ ਪਿਛਲੇ ਸਾਲ ਲਿਆਂਦਾ ਸੀ ਸਿਆਲ ਦੇ ਵਿੱਚ, ਜਿਹੜਾ ਕਿ ਗਰਮ ਵੀ ਜ਼ਿਆਦਾ ਹੈ ਅਤੇ ਭਾਰਾ ਵੀ ਥੋੜ੍ਹਾ ਜਿਹਾ ਜ਼ਿਆਦਾ ਹੈ। ਇੱਕ ਜਿਵੇਂ ਹਲਕਾ ਜਿਹਾ ਸਟੋਲ ਹੁੰਦਾ, ਉਹ ਮੇਰੇ ਕੋਲੇ ਸੀਗਾ ਪਿਛਲੇ ਸਿਆਲ ਜਦੋਂ ਮੈਂ ਪਿਛਲੇ ਸਿਆਲ ਜਦੋਂ ਲੈ ਕੇ ਆਂਦਾ ਇਹ, ਉਹ ਪਾਟ ਗਿਆ ਭਾਈ, ਜਮਾਂ ਹੀ ਪੱਤੀ ਬਣਿਆ ਪਿਆ ਸੀਗਾ। ਅਤੇ ਤਾਂ ਕਰਕੇ ਫਿਰ ਮੈਂ ਨਾ ਚੁੰਨੀ ਲੈ ਉਹ ਆਏਂ ਆ ਜੀ, ਪਤਾ ਕੀ ਚੱਕਰ ਹੈਗਾ ਵੀ ਠੰਡ ਜਿਹੀ ਇੰਨੀ ਇੰਨੀ ਫੀਲ ਨਹੀਂ ਹੁੰਦੀ ਇੱਥੇ। ਜਦੋਂ ਮੈਂ ਰੋਟੀ ਟੁੱਕ ਕੰਮ ਕਰਦੀ ਹਾਂ ਨਾ, ਅਤੇ ਜਦੋਂ ਅੱਗ ਮਚਾ ਲੈਂਦੇ ਇੱਥੇ, ਅਤੇ ਵਧੀਆ ਨਿਗੇਸ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ, ਨਿੱਘਾ ਹੋ ਜਾਂਦਾ ਇਹ। ਅਤੇ ਮੈਨੂੰ ਤਾਂ ਕੋਟੀ ਦੇ ਵਿੱਚ ਵੀ ਵੀ ਨਾ ਬ ਬੱਲੇ ਐਂ ਜੇ ਗਰਮੀ ਜਿਹੀ ਆਉਣ ਲੱਗ ਜਾਂਦੀ ਹੈ, ਤੌਰ ਜਿਹੇ ਆਉਣ ਲੱਗ ਜਾਂਦੇ ਆ ਥੋੜ੍ਹਾ ਜਿਹਾ। ਇੱਥੇ ਜਦੋਂ ਅੱਗ ਮਚਾ ਲੈਂਦੇ, ਰੋਟੀ ਟੁੱਕ ਕਰਦੀ ਮੈਂ, ਨਿੱਘਾ ਹੋ ਜਾਂਦਾ ਹੈ। ਅਤੇ ਬਾਕੀ ਸਾਰਿਆਂ ਨੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਜਿਹੜਾ ਵੀ ਆਪਾਂ ਕੰਮ ਕਰਾਇਆ ਹੈ ਨਾ, ਤਾਂ ਵਧੀਆ ਲੱਗਦਾ ਜੀ ਹੈ ਨਾ ਜਦੋਂ ਇੰਨਾ ਪਿਆਰ ਮਿਲਦਾ ਹੈ ਨਾ। ਤਾਂ ਚਲੋ ਜੀ, ਆਪਾਂ ਕੱਪੜੇ ਕੁੱਪੜੇ ਲਾ ਲਈਏ ਹੁਣ। ਕੱਪੜੇ ਲਾ ਕੇ ਅਤੇ ਫਿਰ ਆਪਾਂ ਧਾਰਾਂ ਵੱਲ ਹੋਵਾਂਗੇ, ਅਤੇ ਵਿੱਚ ਦੀ ਨਾਲੇ ਮੈਂ ਲਿਆਉਂਗੀ ਛਟੀਆਂ, ਇੱਕ ਥੱਬੀ ਛਟੀਆਂ ਦੀ ਲਿਆਉਂਗੀ, ਅਤੇ ਵਧੀਆ ਸਰ ਜਾਂਦਾ ਆਪਾਂ ਨੂੰ। ਰੋਟੀ ਟੁੱਕੀ ਕਰਨਾ ਹੁੰਦਾ ਜੀ, ਰੋਟੀ ਰੋਟੀ ਇਕੱਲੀ ਹੁੰਦੀ ਹੈ। ਅੱਗੇ ਤਾਂ ਆਪਾਂ ਸਬਜ਼ੀ ਵੀ ਬਣਾਉਂਦੇ ਚੁੱਲ੍ਹੇ 'ਤੇ ਹੈ ਨਾ, ਹੁਣ ਆਪਣਾ ਜਦੋਂ ਦਾ ਨਵਾਂ ਕੁੱਕਰ ਆਇਆ, ਹੁਣ ਆਪਣਾ ਸਬਜ਼ੀ ਤਾਂ ਗੈਸ 'ਤੇ ਬਣਦੀ ਹੈ। ਅਤੇ ਚਲੋ ਆਪਾਂ ਪਹਿਲਾਂ ਛਟੀਆਂ ਛੁਟੀਆਂ ਲੈ ਕੇ ਆਉਣੇ ਆ ਉਹਨੇ, ਫਿਰ ਆ ਕੇ ਕੱਪੜੇ ਲਾਓ।
ਲੋ ਜੀ, ਆਪਾਂ ਲੱਗ ਗਏ ਧਾਰਾਂ ਕੱਢਣ ਤੇ ਮਿਸਤਰੀ ਗਿਆ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨਾ ਕੰਮ ਕਰਿਆ। ਕੁੱਤੇ ਆਉਣਗੇ ਰਾਤ ਨੂੰ ਆਪਣੇ ਘਰੇ।
ਉਹ ਨਹੀਂ ਆਉਂਦਾ, ਰੇੜੀ ਲਾ ਦਿਆਂਗੇ ਉੱਥੇ।
ਹੈ
ਹੂੰ।
ਰੇੜੀ ਲਾ ਦਿਆਂਗੇ ਉੱਧਰ।
ਰੇੜੀ ਆਪਣੇ ਉਹ ਹੈਗਾ ਨਾ ਵੱਡਾ ਸਾਰਾ ਫੱਟਾ ਜਿਹਾ ਇੱਕ, ਉੱਥੇ ਦੇਖਿਆ ਸੀਗਾ ਮੈਂ, ਉਹ ਫੱਟੀ ਪਈ ਜਿਹੜੀ ਆਪਣੇ ਬਾਹਰ, ਉਹ ਨਹੀਂ ਲੱਗਦੀ ਉੱਥੇ, ਜ਼ਿਆਦੇ ਆਸਾਨ ਆ।
ਉਹ ਸ਼ੇਰੂ ਵਰਗੇ ਅੰਦਰ ਹੀ ਹੋਣਗੇ।
ਮੰਜਾ ਲਾ ਦੇ ਟੁੱਟਿਆ ਜਿਹਾ ਟੇਢਾ ਕਰਕੇ।
ਇਹ ਲਾ ਦਿਆਂਗੇ।
ਨਹੀਂ ਆਉਂਦੇ ਖੈਰ, ਆਪਣੇ ਸ਼ੇਰੂ ਵਰਗੇ ਹੀ ਹੁੰਦੇ ਆ, ਚਾਰ ਚੁਫੇਰੇ ਫਿਰਦੇ ਰਹਿੰਦੇ। ਸਵੇਰੇ ਆਓ,
ਹਾਂ, ਆਊਗਾ।
ਸਵੇਰੇ ਬਸ ਕੰਧ ਹੀ ਹੈ, ਕੰਪਲੀਟ ਹੋ ਜੂਗੀ।
ਤੇ ਬੁਰਜੀਆਂ ਬਸ ਲਾਤੀਆਂ।
ਉਹ ਬੁਰਜੀਆਂ ਦੇ ਉੱਤੇ ਤਾਂ ਉਹ ਪੱਥਰ ਧਰਨਾ ਟੈਂਕੀ ਵਾਲਾ ਹੀ।
ਇਹ
ਇਹ ਹੁੰਦੀ ਆ ਚੰਗੇ ਮਿਸਤਰੀ ਦੀ ਨਿਸ਼ਾਨੀ। ਚੰਗਾ ਮਿਸਤਰੀ ਚੰਗੀ ਮੱਤ ਹੀ ਦਿੰਦਾ ਉਹ।
ਰਹਿ ਦਿੰਦਾ ਕਿ ਮੱਤ।
ਰਹਿ ਮੱਤ ਵੀ ਰਹਿ ਵੀ।
ਤੇ ਉਹਦੇ ਆਏ ਨਹੀਂ, ਜਿਵੇਂ ਇਹ ਚੁਣੀ ਆਈ ਨਹੀਂ ਚੰਦੇ ਨਾਲ ਨਾਲ।
ਆਏ ਨੀ, ਆਏ ਫੇਰ ਚੱਲਾਂਗੇ ਫਿਰ, ਹੁਣ ਸਿਆਲ ਸਿਆਲ ਕੱਢੀਏ, ਗਰਮੀ ਚ ਚੱਲਾਂਗੇ, ਠੀਕ ਆ? ਜਦੋਂ ਪਾਣੀ ਤਪਿਆ ਕਰੂ ਉਦੋਂ ਚੱਲਾਂਗੇ। ਮਿਸਤਰੀ ਨੇ ਰਾਇ ਦਿੱਤੀ, ਕਹਿੰਦਾ ਵੀ ਜਿਹੜਾ ਪੱਥਰ ਹੈ, ਕਹਿੰਦਾ ਤੁਸੀਂ ਧਰਿਆ ਹੋਇਆ ਟੈਂਕੀ ਦੇ ਥੱਲੇ, ਉਹ ਨਿਕਲ ਜੂਗਾ, ਕਹਿੰਦੇ ਉਹੀ ਕੱਢ ਲਓ ਤੇ ਉਹੀ ਧਰ ਲਿਓ ਆਦੇ ਲੋਡਰ ਦੇ ਨਾਲ। ਕਿਤੇ ਲੋਡਰ ਦੇ ਨਾਲ ਧਰਾਂਗੇ, ਮੰਨ ਕੇ ਚੱਲੋ ਸੌ ਦੋ ਸੌ ਖਰਚਾ ਆਊਗਾ, ਲੋਡਰ ਵਾਲਾ ਲੈ ਕੇ ਜਾਊ। ਜੇ ਪੱਥਰ ਬਣਾਉਂਦੇ ਬੱਜਰੀ ਸੀਮਿੰਟ ਸਾਹ ਸੀਮਿੰਟ ਕਿੰਨਾ ਖਰਚਾ, ਕਹਿੰਦੇ ਹਜ਼ਾਰ ਰੁਪਇਆ ਖਰਚਾ ਆ ਜਾਂਦਾ।
ਆਇਆ ਲੈ ਕੇ ਆਈ ਰੜੀ।
ਕੀ ਲੈ ਕੇ ਆਈਏ?
ਸਿਆਣਾ ਮਿਸਤਰੀ ਆਖਦੇ ਹੁੰਦੇ, ਚੰਗਾ ਮਿਸਤਰੀ ਚੰਗੀ ਹੀ ਰਾਇ ਦਿੰਦਾ, ਚੰਗੀ ਮੱਤ ਹੀ ਦਿੰਦਾ। ਨਹੀਂ ਕੋਈ ਹੋਰ ਮਿਸਤਰੀ ਹੁੰਦਾ ਹੁੰਦਾ ਆਪਾਂ ਤਾਂ ਬਣਾਉਣਾ ਹੀ, ਆਪਣੀ ਦਿਹਾੜੀ ਬਣਦੀ ਹੈ ਕਿ ਨਹੀਂ? ਕੀ ਗਲਤ ਹੈ?
ਹੂੰ, ਸਹੀ ਗੱਲ।
ਕਿਵੇਂ ਝਾਕਦੀ ਹੈ। ਹੂੰ।
ਆਏ ਝਾਕਦੀ ਆ, ਇਹਦਾ ਕਿੱਲਾ ਉਰੇ ਨੀ ਬਾਹਲੀ ਕੱਢਤਾ ਆ, ਗਾਂ ਨੂੰ ਤਾਂ ਨੀਰੇ ਨਹੀਂ ਖਾਣ ਦੇਣਾ ਇਹਨੇ।
ਆ ਗਿਆ।
ਲਓ ਜੀ, ਆਹ ਬਣ ਗਈ ਕੰਧ। ਇੱਥੇ ਸੀ ਪਹਿਲਾਂ ਆਹ ਚੀਜ਼, ਇੱਥੇ ਮੋਰੀ ਜੀ ਆਹ, ਤੇ ਮੰਜੇ ਤੋਂ ਜ਼ਿਆਦਾ ਥਾਂ ਖੁੱਲ ਗਿਆ, ਆਹ ਕੰਧ ਦੇ ਬਰੋਬਰ ਆ ਗਈ। ਹਜੇ ਆਪਣਾ ਥਾਂ ਤਾਂ ਖੈਰ ਬਹੁਤ ਆ ਉੱਧਰ, ਉਹ ਉੱਥੋਂ ਤੀਕਰ ਆਏ। ਗੱਲ ਕਰ ਵੀ ਫਿਰ ਮੈਂ ਤਾਂ ਡੈਡੀ ਨੂੰ ਐਂ ਆਖਿਆ ਸੀ, ਊਂ ਤਾਂ ਇਹਨਾਂ ਨੇ ਡੈਡੀ ਨੇ ਹੋਰਾਂ ਨੇ ਕਰਿਆ ਰਸੋਈ ਦੀ ਸੇਧ ਤਿੱਕਰ ਇੱਥੇ, ਜਿਵੇਂ ਆਪਣੀ ਰਸੋਈ ਦੀ ਕੰਧ ਆ ਆਹ ਵੀ ਆ ਇੱਥੋਂ ਤਿੱਕਰ। ਮੈਂ ਆਖਿਆ ਸੀ ਥੋੜ੍ਹਾ ਜਿਹਾ ਹੋਰ ਗਾਂਹ ਵਧਾਉਣ ਦੇ, ਚਲੋ ਐਂ ਵੀ ਜਿੱਦਾਂ ਆਹ ਰਸੋਈ ਵਾਲਾ ਜਿੰਨਾ ਵੀ ਖਾਨੇ ਜਿਹੇ ਵਿੱਚ ਜਿਵੇਂ ਛਟੀਆਂ ਛੁਟੀਆਂ ਟਿਕ ਜਾਂਦੀਆਂ, ਪਾਥੀਆਂ ਪੁੱਥੀਆਂ ਧਰ ਲੈਂਦੇ ਆਪਾਂ ਵੀ ਇੱਥੇ ਇੱਕ ਪਾਸੇ ਜੇ ਓਟੇ ਜੇ 'ਚ। ਅਤੇ ਪਰ ਇੰਨਾ ਕੀ ਕਰਿਆ ਮਿਸਤਰੀ ਨੇ।
ਡੈਡੀ ਕਹਿੰਦੇ ਸੀ, ਕਹਿੰਦੇ ਕੋਈ ਨਹੀਂ ਫੇਰ ਕਰ ਲਾਂਗੇ। ਇੰਨੀ ਕੰਧ ਬਣ ਗਈ ਆਪਣੀ। ਤੇ ਆਹ ਬੋਰਡ ਵਿੱਚ ਆ ਗਿਆ, ਇਹ ਇਹ ਵੀ ਪੱਟਾ ਪਟਾਈ ਕਰ ਲੈਣਗੇ ਬਾਅਦ 'ਚ। ਇਹ ਆਪੇ ਉੱਗ ਰਿਹਾ ਸੀਗਾ ਜੀ, ਆਪਾਂ ਇੱਥੋਂ ਇੱਕ ਡਾਹਣੀ ਜਿਹੀ ਪੱਟ ਕੇ ਉੱਥੇ ਲਾਤੀ, ਉਹਦਾ ਵਾਹਵਾ ਹੋ ਰਿਹਾ। ਇਹ ਫਿਰ ਉਹ ਸੀ, ਇਹਨੇ ਆਪਣੇ ਬਾਥਰੂਮ ਦਾ ਜਿਹੜਾ ਪਾੜਤਾ ਇੱਥੋਂ ਆਹ ਤੇ ਆਹ ਸਾਰੀਆਂ ਤੇੜਾਂ ਇਹਦੇ ਕਰਕੇ ਛੱਡੀਆਂ ਇੰਨੀਆਂ, ਪਾਟ ਗਿਆ ਸੀ ਬਾਥਰੂਮ ਆਪਣਾ। ਤੇ ਚਲੋ ਇੰਨਾ ਥਾਂ ਖੁੱਲ੍ਹ ਗਿਆ। ਹੁਣ ਇੱਥੇ ਮਸ਼ੀਨ ਮਸ਼ੂਨ ਖੜ੍ਹ ਜਾ ਕਰੂ ਆਪਣੀ ਕਣਕ ਬੀਜਣ ਵਾਲੀ। ਇੱਥੇ ਲਾਉਣਗੇ ਮੰਜਾ ਮੁੰਜਾ। ਉਹ ਕੁੱਤੇ ਬਿੱਲਿਆਂ ਦੇ ਡਰ, ਉਹ ਆਪਣੇ ਸ਼ੇਰੂ ਹੋ ਰਿਹਾ ਹੁੰਦਾ, ਕਿਸੇ ਦਾ ਡਰ ਨਹੀਂ, ਚਿੜੀ ਨਹੀਂ ਫੜਕਦੀ ਸਾਡੇ ਚ। ਸ਼ੇਰੂ ਹੋ ਰਿਹਾ ਨਾ ਜਿਹੜੇ ਬਾਹਲੇ ਕੱਬੇ। ਵੈਸੇ ਡਰ ਡੁਰ ਤਾਂ ਨਾ ਹੀ ਅਸੀਂ ਡਰੇ ਹਾਂ ਤੇ ਨਾ ਹੀ ਕੋਈ ਸਾਡੇ ਆਵੇ, ਸਾਥੋਂ ਡਰਦਾ ਸਾਰੇ, ਸਹਾਰਨਾ ਤੋਂ ਡਰਦੇ ਆ ਹੈ। ਤੇ ਜਸ਼ਨਦੀਪ ਠੰਡਾ ਤੱਤਾ ਪਾਣੀ ਲਿਜਾਣਾ ਪਊਗਾ ਪੁੱਤ, ਮੈਂ ਤਾਂ ਆਖ ਕਿਤੇ ਨਹਾਉਣ ਨੂੰ ਪਾਣੀ ਪਾ ਕੇ ਲੈ, ਇਹ ਆਪਦੀ ਆਉਂਦਾ ਲਈ। ਚਲੋ ਜੀ ਆਪਾਂ ਗੁੰਨੀਏ ਆਟਾ। ਦੁੱਧ ਮੈਂ ਗਰਮ ਧਰਿਆ ਹੀ ਤੇ ਪਾਣੀ ਦਾ ਪਤੀਲਾ ਜਿਹੜਾ ਕਿ ਬਾਲੇ ਮਾਰੀ ਜਾਂਦਾ, ਬਾਲੇ ਚਾਹ ਵਾਂਗੂ ਉਬਲੀ ਜਾਂਦਾ ਸੀ। ਜਸ਼ਨਦੀਪ ਹੁਣੀ ਨਾ ਆਏਗਾ ਕਿ ਕੀ ਕਰਦਾ, ਕਿਉਂ ਪੰਗੇ ਲੈਣਾ? ਆਪਾਂ ਤਾਂ ਜੀ ਸਾਰਾ ਕੰਮ ਹੀ ਗਰਮ ਪਾਣੀ ਨਾਲ, ਮੈਂ ਤਾਂ ਪੋਚੇ ਲਾਉਣੀ, ਅੱਧੀ ਬਾਲਟੀ ਹੁੰਦੀ ਆ ਗਰਮ ਪਾਣੀ ਦੀ ਤੇ ਅੱਧਾ ਪਾਣੀ ਹੁੰਦਾ ਠੰਡਾ। ਤੇ ਜੇ ਭਾਂਡੇ ਮਾਂਜਣੇ ਆ ਤਾਂ ਵੀ ਅੱਧਾ ਗਰਮ ਅੱਧਾ। ਓਏ ਨਾ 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 ਖੜ ਜਾ। ਤੇ ਕੱਪੜੇ ਝੱਲਣੇ ਆ ਤਾਂ ਵੀ ਅੱਧਾ ਗਰਮ ਉਹ ਕਰ ਲੈਣੇ, ਬੱਠਲਾਂ 'ਚ ਪਾ ਲੈਣੇ ਟੱਬ 'ਚ। ਤੇ ਬਸ ਗਰਮ ਪਾਣੀ 'ਤੇ ਚੱਲੂਗਾ ਸਿਆਲੋ ਸਿਆਲ ਆਪਣਾ ਤਾਂ ਸਾਰਾ। ਬਸ ਤਾਂ ਕਰਕੇ ਪਾਥੀਆਂ ਪੂਥੀਆਂ ਦੀ ਤੇ ਲੱਕੜਾਂ ਲੁੱਕੜਾਂ ਦੀ ਲਾਗਤ ਆਪਣੇ ਬਹੁਤ ਜ਼ਿਆਦਾ ਹੁੰਦੀ ਹੈਗੀ, ਕਿਉਂਕਿ ਸਾਰਾ ਕੰਮ ਹੀ ਆਪਣਾ ਤੱਤੇ ਪਾਣੀ 'ਤੇ ਚੱਲਦਾ, ਗਰਮ ਪਾਣੀ 'ਤੇ। ਤੇ ਬਸ ਮੈਂ ਗੁੰਨ੍ਹਦੀ ਆਟਾ ਕੋਲੇ ਬਹਿ ਕੇ, ਨਾਲੇ ਤੂੰ ਹੋ ਜੂ ਦੁੱਧ ਬਾਅਦ ਗਰਮ। ਤੂੰ ਅੱਜ ਵੀਡੀਓ 'ਚ ਨਹੀਂ ਆਈ ਮਿੱਡੀ, ਆਈ ਨਹੀਂ ਵੀਡੀਓ 'ਚ, ਇੰਨੇ ਦਿਨ ਹੋ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੁਣ ਭੱਜੂਗਾ, ਸਾਹ ਸਾਹ ਚੜਾ ਰੱਖਿਆ ਹੁਣ ਮਗਰ ਜਿੰਮੀ ਦੇ।
ਮੈਂ ਨਹਾਉਣ ਜਾਣਾ।
ਨਾ ਪੁੱਤ ਹਟ ਜਾ। ਸ਼ੇਰੂ ਕਿੱਥੇ ਆ?
ਫੇਰ ਨੂੰ ਦਾ ਪਰਾਲੀ ਚ ਦੇ ਗਿਆ ਇਹ।
ਪਰਾਲੀ ਚ ਡੇ ਕੇ ਚੌੜ ਕਰੀ ਜਾਂਦਾ। ਨਹਾ ਲਾ ਹੁਣ। ਪਾਪਾ ਨਹਾਈ ਜਾਵੇ, ਨਹਾਉਣ ਲੱਗਦਾ ਸੀ। ਤੇ ਜਿਹੜੀ ਆਪਣੀ ਰਬੜ ਵਾਲੀ ਫੱਟੀ ਆ ਪਈ ਤਾਂ ਉਹ ਨਹਾਉਣ ਵਾਲੇ ਸੀ ਐ ਪੀੜੀ। ਜਸ਼ਨਾ ਜਸ਼ਨਾ ਨਾ ਨਾ ਜਸ਼ਨਾ ਜਸ਼ਨ, ਮੈਂ ਕਿਹਾ ਡੈਡੀ ਕੀ ਆਂਦੇ ਆ, ਮੁੜ ਕੇ ਆਂਦੇ ਉਹ ਆ ਪਈ ਐ ਕੋਲ ਹੀ। ਡੈਡੀ ਨੂੰ ਪੀੜੀ ਨਹੀਂ ਦਿਸੀ ਨਹਾਉਣ ਵਾਲੇ ਚ ਹੀ। ਜਸ਼ਨ ਰਬੜ ਵਾਲੀ ਪੀੜੀ ਲਿਆ ਕੇ ਦੇਈ, ਉੱਥੇ ਹੀ ਪਈ ਸੀ ਡੈਡੀ, ਉਹ ਤਾਂ ਕੱਲ ਦੀ ਪਈ ਆ ਉੱਥੇ, ਜਸ਼ਨਾ ਨਹਾਤਾ ਸੀ। ਪਈ ਆ ਸਾਬਣ, ਆਪਾਂ ਆਰ ਸੀ ਐਮ ਤੋਂ ਨਹੀਂ ਲਈ ਸੀਗੀ, ਪਈ ਆਰ ਇੱਕ ਉਹ ਸਾਬਣ ਫਿਰ ਲੈ ਆਇਓ ਹੱਥ ਨੇ। ਡਟੋਲ ਤੇਰੀ ਤਾਂ ਬਾਥਰੂਮ 'ਚ ਪਈ ਆ। ਪਾ ਲਿਆ ਪਾਣੀ ਪੁੱਤ, ਨਹਾ ਲਾ, ਠੰਡ ਹੋ ਗਈ।
ਲੋ ਜੀ, ਆਪਾਂ ਵੀ ਚੜ ਗਈ ਅੱਗ, ਹੋ ਜੂਗਾ ਦੁੱਧ ਗਰਮ ਹੁਣ ਤੇ ਮੈਂ ਕੋਲੇ ਬਹਿ ਕੇ ਗੁੰਨਦੀ ਆਟਾ। ਤੂੰ ਕੀ ਲੈ ਕੇ ਆਉਣਾ ਜਸ਼ਨ? ਪ੍ਰੈਕਟੀਕਲ ਲੈ ਕੇ ਆਈ ਆ ਸਾਇੰਸ ਦੀ?
ਪ੍ਰੈਕਟੀਕਲ
ਕੀ ਕੁਛ ਕਰਾਉਣਾ ਹੈ?
ਪ੍ਰੈਕਟੀਕਲ ਨੰਬਰ ਚੜਨਗੇ ਫਿਰ।
ਅੱਛਾ ਠੀਕ ਹੈ, ਕੱਲ ਨੂੰ ਲੈ ਕੇ ਜਾਣੀ ਹੈ। ਠੀਕ ਹੈ। ਤੇ ਕੱਲ ਦਾ ਦਿਨ ਕੱਲ ਦਾ ਦਿਨ ਹੋਰ ਜਾਣਾ ਜੀ, ਤੇ ਪਰਸੋਂ ਹੈਗੀ ਇਹਨਾਂ ਦੀ ਪੀਟੀਐਮ, ਜਿਹੜਾ ਕਿ ਇਹਨਾਂ ਦੇ ਪੇਪਰ ਟੈਸਟ ਵਗੈਰਾ ਪੇਪਰ ਹੋਏ ਸੀ, ਤੇ ਫੇਰ ਮਿਲ ਜਾਣਗੀਆਂ ਆਪਣੇ ਬੱਚਿਆਂ ਨੂੰ ਛੁੱਟੀਆਂ ਹਰਿਆਣੇ ਦੇ ਵਿੱਚ, ਤੇ ਫੇਰ ਦੇਖਾਂਗੇ। ਤੇ ਪੰਜ ਤਰੀਕ ਨੂੰ ਹੈਗਾ ਆਪਣੇ ਨਗਰ ਕੀਰਤਨ, ਤੇ ਜਾਂ ਤਾਂ ਪਹਿਲਾਂ ਤਾਂ ਨਹੀਂ, ਨਗਰ ਕੀਰਤਨ ਤੋਂ ਬਾਅਦ ਦੇਖਾਂਗੇ। ਭਰਾ ਦਾ ਫੋਨ ਆਇਆ ਸੀਗਾ, ਕਹਿੰਦਾ ਆ ਜਿਓ ਛੁੱਟੀਆਂ ਦੇ ਵਿੱਚ ਮਿਲ ਜਿਓ। ਮੈਂ ਕਿਹਾ ਦੇਖਾਂਗੇ, ਜੇ ਤਾਂ ਆਪਣੀ ਜਿਹੜੀ ਕਿ ਚਿੱਟੀ ਗਾਂ ਖੈਰ ਹਜੇ ਤਾਂ ਨਹੀਂ ਸੂੰਦੀ, ਕੱਢੂਗੀ ਦਿਨ ਉਹ, ਕਿਉਂਕਿ ਹਜੇ ਚੰਗੀ ਤਰ੍ਹਾਂ ਉਹਨੇ ਦੁੱਧ ਵਗੈਰਾ ਨਹੀਂ ਲਾਇਆ ਹਜੇ। ਬਾਕੀ ਉਹਦੇ ਦਿਨ ਆਪਾਂ ਥੋੜ੍ਹੇ ਭੁੱਲ ਗਏ ਸੀਗੇ, ਵੀ ਆਪਣੇ ਧਿਆਨ 'ਚ ਹੀ ਨਹੀਂ ਸੀ ਵੀ ਕਿਹੜੇ ਵੀ ਕਦੋਂ ਉਹਦੇ ਵੀ ਟੀਕੇ ਕਿਹੜੇ 'ਤੇ ਰਹੀ ਆ ਹੈ ਨਾ। ਅਤੇ ਬਾਕੀ ਹਜੇ ਦਿਨ ਕੱਢੂਗੀ, ਵਧੀਆ ਦੁੱਧ ਲਾਉਂਦੀ ਹੁੰਦੀ ਸੋਹਣਾ। ਅਤੇ ਫਿਰ ਦੇਖਾਂਗੇ ਪੰਜ ਤਰੀਕ ਤੋਂ ਬਾਅਦ ਚਾਰ ਦਿਨ ਲਾ ਆਵਾਂਗੇ। ਬਾਕੀ ਘਰਦਿਆਂ ਨੂੰ ਪੁੱਛਾਂਗੇ ਕੀ ਬੋਲਦੇ ਆ। ਅਤੇ ਚਲੋ ਜੀ, ਆਪਾਂ ਗੁੰਨੀਏ ਆਟਾ। ਲਓ ਜੀ, ਆਪਾਂ ਲੱਗ ਗਏ ਆ ਰੋਟੀਆਂ, ਡੈਡੀ ਖਾਈ ਜਾਂਦੇ ਆ, ਜਸ਼ਨ ਨੇ ਹਜੇ ਖਾਣੀ ਹੈ, ਤੇ ਮੰਮੀ ਇਹਦੇ ਵਾਸਤੇ ਗੰਢਾ ਗੁੰਡਾ ਚੀਰੂਗੀ, ਫੇਰ ਖਾਊਗਾ।
ਮੈਂ ਤਾਂ ਠਹਿਰ ਕੇ ਕਰਾਉਂਗਾ ਖਾਊਂਗਾ।
ਠਹਿਰ ਕੇ ਖਾਏਗਾ, ਇੱਥੇ ਬਹਿ ਕੇ ਖਾਏਗਾ ਚੁੱਲ੍ਹੇ ਮੂਹਰੇ।
ਕਰਰੀ ਕਰਕੇ ਕਰਰੀ।
ਬਸ ਰੋਟੀਆਂ ਕਿਹੜੀਆਂ ਰਹਿ ਗਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ।
ਹੂੰ।
ਤੇ ਜਸ਼ਨਾ ਤੇ ਹਾਂ ਆਲੂ ਮਟਰ
ਆਲੂ ਮਟਰ। ਮਟਰ ਬੋਲ ਫਲ ਹੈ।
ਮਟਰ ਵੱਧ ਹੀ ਪਾਏ ਆਪਦੇ ਜਣੇ ਤਾਂ ਵੱਧ ਹੀ ਪਾਏ, ਅੱਧੇ ਕੱਢ ਲਏ ਮੈਂ ਅੱਧੇ ਰੱਖ ਲਏ, ਕੱਲ੍ਹ ਨੂੰ ਮੈਂ ਗਾਜਰਾਂ ਗੁਜਰਾਂ ਚ ਪਾ ਲਾਂਗੇ।
ਹਾਂ।
ਤੇ ਜਸ਼ਨ ਤੇ ਡੈਡੀ ਗਏ ਸੀਗੇ ਦੁੱਧ ਪਾਉਣ, ਇਹ ਆਉਂਦੇ ਲਿਆਏ ਮੈਟ ਆ ਪਿਆ, ਰੋਟੀਆਂ ਇਹਦੇ ਉੱਤੇ ਪਈਆਂ।
ਰੋਟੀਆਂ ਉੱਤੇ ਮੈਟ ਤੇ ਕਰਦ ਵੀ ਆ ਅੜੰਗਾ ਵਾਵਾ ਹੀ ਦਿੱਤੀਆਂ।
ਚੱਕੀ। ਤੂੰ ਦਿਖਾ ਦੇ।
ਲੈ ਫੜ।
ਤੂੰ ਦਿਖਾ ਦੇ ਬੀਬੀ।
ਲੈ
ਉਰੇ ਲਿਆ ਮੰਮੀ ਮੂਹਰੇ, ਇਹ ਉੱਡਦਾ ਨਹੀਂ।
ਹੋਰ ਪਿੱਛੇ ਲੈ ਆ ਪਿੱਛੇ।
ਲੈ।
ਆ ਲਿਆਂਦਾ ਜੀ ਹਰੇ ਰੰਗ ਦਾ ਘਾਹ ਵਾਲਾ ਮੈਟ ਹੈ,
ਪਹਿਲਾਂ ਸੀ ਲੈਂਦਾ ਲਾਲ,
ਪਹਿਲਾਂ ਸੀਗਾ ਲਾਲ। ਇੰਨੇ ਵਧੀਆ ਹੁੰਦੇ ਆ ਨਾ ਇਹ ਤਾਰਾਂ ਜਿਹੀਆਂ ਵਾਲੇ, ਮਾੜੀਆਂ ਮਾੜੀਆਂ ਪਲਾਸਟਿਕ ਦੀਆਂ ਤਾਰਾਂ ਜਿਹੀਆਂ ਹੁੰਦੀਆਂ।
ਉਹ ਮੰਮੀ, ਰੇਤਾ ਤਾਂ ਕੁਛ ਨਹੀਂ ਸੀ, ਉਹ ਬਾਹਰ ਪਾਣੀ ਕਿਹਨੇ ਡੋਲ ਰੱਖਿਆ ਸੀ?
ਕਿੱਥੇ ਪਾਣੀ ਤਾਂ ਉਹ ਮਸਾਲਾ ਨਹੀਂ ਲਵਾਇਆ ਮਿਸਤਰੀ ਤੋਂ, ਉਹਦੇ ਤੇ ਪਾਇਆ ਸੀ ਪਾਪੇ ਨੇ,
ਉਹਦੇ ਤੇ ਪਾਇਆ ਜਿਹੜਾ ਨਾਲ ਨਾਲ ਪੱਥਰ ਨਹੀਂ ਉਹ ਕਰਿਆ ਸੀ, ਵੱਢਿਆ ਸੀ ਨਾਲ ਨਾਲ ਉਹਨਾਂ ਨੇ, ਉੱਥੇ ਲਵਾਇਆ ਸੀ
ਉੱਥੇ ਲਵਾਇਆ ਸੀ
ਮਸਾਲਾ। ਉਹਨਾਂ ਉਹਨੇ ਕਿਹਾ ਸੀ ਵੀ, ਕਿਹਾ ਸੀ ਉਹਨੇ, ਆਦਾ ਮਾਮਾ ਨੂੰ ਮਸਾਲਾ ਲਾਇਆ।
ਤੇ ਉਹ ਤਾਂ ਕਰਕੇ ਪਾਣੀ ਪਾਇਆ ਸੀ ਵੀ ਪਾਣੀ। ਆਹੋ ਕਹਿ ਕਹਿ ਕੇ ਆਇਆ ਕਰ ਲੈ ਟਾਈਮ ਵਾਲਾ, ਕਹਿੰਦਾ ਹੋਰ ਹੀ ਹੋ ਗਿਆ ਉੱਚੜ ਖੋਆ ਜਾਂ ਤੇ ਮਸਾਲਾ ਲਾ ਦੀ।
ਹਾਂ, ਉਹਦੇ ਆਦਾ ਮਸਾਲਾ ਲਾ ਕੇ ਮਾਮਾ, ਉਹ ਤਾਂ ਮੈਂ ਕਿਹਾ ਇੱਕ ਦਿਨ ਦਾ ਕੰਮ ਰਹਿੰਦਾ, ਜਾਊਂਗਾ।
ਹੂੰ ਤੇ ਖਾ ਲਓ ਜੀ ਸਾਰੇ ਭੈਣ ਭਰਾ ਪ੍ਰਸ਼ਾਦੇ। ਤੇ ਕੱਲ ਨੂੰ ਚਲੋ ਆਪਣਾ ਕੰਮ ਨਿਬੜ ਹੀ ਜਾਊਗਾ ਮੈਨੂੰ ਲੱਗਦਾ, ਕੰਧ ਹੀ ਕੱਢਣੀ ਹੈ, ਕੱਢ ਦੇਣਗੇ। ਤੇ ਫਿਰ ਲੋਡਰ ਸੱਦ ਕੇ ਤੇ ਉਹ ਜਿਹੜਾ ਤਾਂ ਵਾਲਾ ਉਹ ਪਾਇਆਗਾ, ਉਹਨੂੰ ਕੀ ਆਦੇ ਹੈਗੇ, ਭੁੱਲ ਜਾਂਦੀ ਇੱਕ ਤਾਂ।
ਕੋਠਾ।
ਮੈਂ ਕੋਠਾ ਨਹੀਂ, ਉਹਨੂੰ ਆਦੇ ਹੁੰਦੇ ਆ ਪੁੱਤ ਕੁਛ, ਪਤਾ ਨਹੀਂ ਦਿਮਾਗ ਨਹੀਂ ਕੰਮ ਕਰਦਾ।
ਬੁਰਜੀਆਂ।
ਨਹੀਂ ਨਹੀਂ, ਲਾਈਟਰ ਦਾ ਲਾਈਟਰ, ਜਿਹੜਾ ਲਾਈਟਰ ਜਿਹਾ ਪਾਇਆ ਉਹ ਟੈਂਕੀ ਦੇ ਥੱਲੇ ਵਾਲਾ, ਉਹ ਕੱਲ ਨੂੰ ਜਦੋਂ ਟਾਈਮ ਲੱਗਿਆ ਕੱਲ ਨੂੰ ਧਰ ਦੇਣਗੇ, ਨਹੀਂ ਪਰਸੋਂ ਧਰ ਦੇਣਗੇ।
ਲੋਟਰ ਚੱਕੂ ਕਿੱਧਰ ਦੀ?
ਹੈਂ,
ਘਰੋਂ ਆ ਕੇ।
ਚੱਕੂ ਕਿੱਧਰ ਦੀ?
ਘਰ ਵੀ ਦੀ ਜਾਮਣ ਕੋਲ ਦੀ ਧਰੂ ਵੀ ਜਾਮਣ ਕੋਲ ਦੀ ਤੇ ਇੱਧਰ ਚੱਕੂ ਵੀ ਜਾ ਬਰਾਂਡੇ ਤੇ ਧਰ ਲੈਣਗੇ।
ਉੱਥੋਂ ਦੀ ਜਾਮ ਕੋਲ ਦੀ। ਧਰੂਗਾ ਤਾਂ ਚੱਲ ਬਰਾਂਡੇ ਦੇ ਲੈ ਜਾਣਗੇ ਜਾ ਕੇ।
ਹੂੰ ਮੈਂ ਅੱਗੇ ਆਏ ਆਖਿਆ ਸੀ ਮੰਮੀ, ਮੈਂ ਕਿਹਾ ਜੇ ਕੋਈ ਚੰਗਾ ਮਿਸਤਰੀ ਹੋਵੇ ਤਾਂ ਚੰਗੀ ਰਾਹ ਹੀ ਦਿੰਦਾ।
ਠੰਡਾ ਕਾਲਾ ਨਾ। ਹਾਂ, ਐ ਵਿਚਾਰੇ ਗੱਟਾ ਸੀਮਿੰਟ ਦਾ ਬਚਾਤਾ,
ਨਹੀਂ ਇਹ ਨਹੀਂ ਹੋਰ ਮਿਸਤਰੀ ਹੁੰਦਾ ਵੀ ਹਾਂ ਵੀ ਆਪਣਾ ਵੀ ਅਗਲਾ ਨੂੰ ਐਂ ਹੋ ਜਾਂਦਾ ਵੀ ਮੇਰਾ ਕਿਹੜਾ ਮਸਾਲਾ ਲੱਗਦਾ, ਮੇਰੀ ਕੀ ਬੱਜਰੀ ਲੱਗਦੀ ਹੈ ਨਾ
ਗੱਟਾ ਸੀਮਿੰਟ ਦਾ ਬਚ ਗਿਆ ਤੇ ਦੋ ਗੱਟੇ ਪੈਂਦੇ ਉਹਦੇ ਬੱਜਰੀ ਦੇ, ਫਿਰ ਸਰਗਾ ਪੈਂਦਾ, ਫਿਰ ਬਰੇਤੀ ਸੀਮਿੰਟ ਤੇ ਕਰੈਸਰ ਪੈਂਦਾ, ਕਿੰਨਾ ਬਚਾ ਗਿਆ ਵਿਚਾਰਾ।
ਬੱਜਰੀ ਦੇ, ਫਿਰ ਸਰਕਾ ਪਾਉਣਾ। ਹੂੰ ਕਿੰਨਾ ਹਜ਼ਾਰ ਰੁਪਏ ਦਾ ਸਮਾਨ ਬਚਾ ਗਿਆ।
ਜ਼ਿਆਦਾ ਹੀ ਲੱਗਦਾ, ਹਜ਼ਾਰ ਨਾਲ ਤਾਂ ਬਣਦਾ ਹੀ ਕੁਛ ਨਹੀਂ ਸੀ।
ਹੂੰ
ਬੜ ਲਾਤਾ ਜੱਸੂ
ਬਾਹਲਾ ਉਬਲਿਆ, ਚਾਹ ਨੂੰ ਪਤੀਲਾ ਉਬਲੀ ਜਾਂਦਾ ਸੀ, ਬਾਅਦ ਚੋਂ ਥੋੜਾ ਕੱਢ ਕੇ ਨਾ ਦੋ ਕੁ ਲੀਟਰ ਤੇ ਬਾਅਦ ਵਿੱਚ ਹੋਰ ਪਾ ਕੇ ਮੈਂ
ਨਹੀਂ ਤੂੰ ਹੋਰ ਬਾਕੀ ਆਈ ਤਾਂ ਸਾਰਾ ਉਬਲ ਉਬਲ ਥਾਲ ਤੇ ਆਇਆ ਪਿਆ, ਥਾਲ ਭਰਿਆ ਪਿਆ।
ਮੈਂ ਆਖਿਆ ਮੈਂ ਆਖਿਆ ਮੰਮੀ, ਮੈਂ ਕਿਹਾ ਜੇ ਡੈਡੀ ਆ ਗਏ ਨਾ ਪਾਣੀ ਲੈਣ ਤੇ ਡੈਡੀ ਆਖੂਗਾ ਤੁਸੀਂ ਪਤੀਲੇ ਦਾ ਠੰਡਾ ਕੱਢ ਦੋਗੇ, ਮੈਂ ਤਾਂ ਪਾਇਆ ਸੀ ਉਹ 'ਚ ਪਾਣੀ।
ਉਹ ਤਾਂ ਸਾਰਾ ਉਬਲ ਉਬਲ ਕੇ ਐਵੇਂ ਕਰੀ ਜਾਵੇ ਥਾਲ। ਫਿਰ ਮੈਂ ਕੱਢਿਆ, ਫਿਰ ਠੰਡੇ ਦੀਆਂ ਬਾਲਟੀਆਂ ਸੁੱਟੀਆਂ।
ਤੇ ਆਪਣਾ ਹਜੇ ਤੱਕ ਤਾਂ ਫਿਰ ਆਪਣਾ ਉਹੀ ਹੈ ਗੀਜ਼ਰ, ਜਿੰਨਾ ਚਿਰ ਇੱਧਰ ਨਹੀਂ ਟੈਂਕੀ ਰੁਕੀ ਉਹ ਹੁੰਦੀ।
ਹੋਰ
ਫਿਰ ਉਹ ਚੁੱਲ੍ਹੇ ਦਾ ਕੋਈ ਕੰਮ ਨਹੀਂ।
ਕੰਮ ਦਾ ਕਿਉਂ ਨਹੀਂ, ਲਾਈਟ ਲੂਟ ਕਈ ਵਾਰੀ ਨਾ ਹੋਵੇ ਤਾਂ ਫਿਰ ਆਪਣਾ ਉਹੀ ਕੰਮ ਆਊਗੀ ਭੱਠੀ।
ਨਾ ਲਾਈਟ ਹੋਈ ਤਾਂ ਉਹ ਤਾਂ ਫਿਰ ਵੀ ਲੈਣਾ, ਲਾਈਟ ਨਾ ਹੋਈ ਪੱਠੇ ਆਪਾਂ ਨੂੰ ਪਾਥੀਆਂ ਪੱਥ ਰੱਖਣਾ ਸਵਾਲ ਹੀ ਨਹੀਂ ਆਪਾਂ ਤਾਂ ਕਦੇ।
ਹੋਰ ਆਪਾਂ ਨੂੰ ਕੁਛ ਕੁਛ ਹੀ ਹੋ ਲਾਈਟ ਨਾ ਹੋਵੇ
ਠੰਡਾਂ 'ਚ ਛੁੱਟੀਆਂ ਚਾਰ ਵਜੇ ਉੱਠਦੇ, ਉੱਥੇ ਬਹਿ ਜਾਂਦਾ ਮੈਂ।
ਤੇ ਹੋਰ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਵੀਡੀਓ ਨੂੰ ਕਰ ਲਿਆ ਜੀ ਫੁੱਲ, ਬਹੁਤ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।